ਮਗਰੋਂ ਗੱਡੀਆਂ ਗੁੱਡੀਆਂ ਹੋਣ ਬਈ, ਜਮੀ ਇਕੱਲੇ ਹੀ।
ਮੈਂ ਚਾਹ ਲੈ ਕੇ ਆਉਂਦਾ।
ਹੋਰ ਨਿੰਮੋ, ਠੀਕ ਹੈ ਤੂੰ?
ਠੀਕ ਹੈ ਨਿੰਮੋ?
ਹਾਂ, ਠੀਕ ਹੈ ਜੀਜਾ, ਤੂੰ ਦੱਸ ਕਿੱਦਾਂ?
ਵਧੀਆ ਵਧੀਆ। ਤੇ ਆ ਜਾ ਰੰਗੇ, ਬਹਿ ਜਾ।
ਇਹ ਨਿੰਮੋ ਦੇ ਜੀਜੂ, ਦੇਖ ਲੈ ਕਿੰਨੀ ਪਿਆਰੀ ਬੱਚੀ ਹੈ।
ਤੇ ਬੈਠਾ ਮੈਂ।
ਹਾਂ ਭੈਣਾ ਤੇ ਜੀਜੂ ਆ ਗਏ।
ਫੜਾ ਇਹਨੂੰ ਮੈਨੂੰ, ਆ ਗਏ ਤੇਰੇ ਕਬੀਲੇ ਵਾਲੇ, ਸਾਂਭ ਲੈ ਉਹਨਾਂ ਨੂੰ।
ਕੱਟ।
ਹਾਂਜੀ।
ਸਟਾਰਟ।
ਚੰਨੋ, ਮੈਨੂੰ ਤਾਂ ਆਪ ਬੜਾ ਗੁੱਸਾ ਸੀ ਕਿ ਮੇਰੀ ਭੈਣ ਮੈਨੂੰ ਮਿਲਣ ਵੀ ਨਹੀਂ ਆਈ ਚੰਨੋ।
ਸਟਾਰਟ। ਚੰਨੋ, ਗੱਲ ਤਾਂ ਇਹ ਹੈ, ਆਪਾਂ ਨੂੰ ਇਹ ਨੀਵੀਂ ਜਾਤ ਦੇ ਸਮਝਦੇ ਆ ਜੋ।
ਪਰ ਨਿੰਮੋ ਦੇ ਜੀਜੂ, ਨਿੰਮੋ ਤਾਂ ਸਾਡੀ ਕੁੜੀ ਨਹੀਂ ਹੈ। ਦੁਬਾਰਾ ਆਓ ਬੁਲਾ।
ਸਟਾਰਟ।
ਇਹ ਭੈਣਾ, ਇਹ ਲੋਕ ਨਾ, ਸੌਰੀ।
ਸਟਾਰਟ।
ਚੱਲ ਛੱਡ ਭੈਣਾ। ਰੰਗੇ, ਤੂੰ ਦੱਸ, ਤੇਰੀ ਅੱਖ ਕਿੱਦਾਂ ਹੁਣ?
ਠੀਕ ਹੈ।
ਕਿਵੇਂ ਆ?
ਸਟਾਰਟ।
ਨਿੰਮੋ, ਅੱਖ ਨੂੰ ਕੀ ਹੋਣਾ ਸੀਗਾ, ਆਪ ਹੀ ਇਹ ਸੱਟਾਂ ਮਾਰ ਦਿੰਦੇ ਨੇਗੇ, ਆਪ ਹੀ ਆਪਰੇਸ਼ਨ ਕਰਾ ਦਿੰਦੇ ਨੇਗੇ। ਠੀਕ ਤਾਂ ਸੀਗਾ ਹੁਣ।
ਸਟਾਰਟ।
ਉਹ ਮਾਂ, ਬਣ ਗਈ ਚਾਹ?
ਵੇ ਆਹੋ, ਬਣ ਗਈ।
ਲਿਆ ਫਿਰ।
ਮੇਰੀ ਗੱਲ ਸੁਣ, ਉਹਨਾਂ ਸਾਹਮਣੇ ਕਿਵੇਂ ਬੋਲਦਾ ਸੀ ਮੈਨੂੰ? ਤੈਨੂੰ ਸ਼ਰਮ ਨਹੀਂ ਆਉਂਦੀ?
ਉਹ ਮਾਂ, ਤੂੰ ਤਾਂ ਮੈਨੂੰ ਵਿੱਚ ਫਸਾਦਾ ਨਹੀਂ ਹੈ। ਹੁਣ ਬੈਠੇ ਉੱਠੇ ਤੋਂ ਕੀ ਆਖਾਂ ਮੈਂ ਤੈਨੂੰ? ਊਂ ਤਾਂ ਤੇਰੀ ਗੱਲ ਮੰਨਦੇ ਹੀ ਆ ਸਾਰੀਆਂ ਮੈਂ।
ਆਉਣ ਨੂੰ ਕਿਹੜਾ ਆਪਣੇ ਰਿਸ਼ਤੇਦਾਰ ਨਾ ਉਹ?
ਉਹ ਮਾਂ, ਹੁਣ ਰਿਸ਼ਤੇਦਾਰੀ ਹੋਏ, ਜਦੋਂ ਪਾਲੀ ਉਹਨਾਂ ਨੇ ਆ, ਉਹਨਾਂ ਦੀ ਕੁੜੀ ਮੰਨ, ਤੂੰ ਨਹੀਂ ਮਰੀ ਜਾਂਦੀ।
ਉਹਨਾਂ ਦੀ ਕੁੜੀ ਹੈ ਨਾ, ਆਪਣਾ ਕੁੜੀ ਤੱਕ ਮਤਲਬ ਰੱਖ, ਉਹਨਾਂ ਤੱਕ ਕੋਈ ਮਤਲਬ ਨਹੀਂ।
ਚੰਗਾ, ਉਹਨਾਂ ਨੂੰ ਚਾਹ ਦੇ ਘੁੱਟ ਪਿਆ ਦੇ, ਵਗ ਜਾਣਗੇ ਫਿਰ ਉਹ ਛੇਤੀ।
ਸੱਚੀ ਗੱਲ ਹੈ, ਮੈਨੂੰ ਤਾਂ ਬਾਹਲੀ ਸ਼ਰਮ ਆਉਂਦੀ ਹੈ ਜਦੋਂ ਘਰੇ ਆ ਪੈਂਦੇ ਨਾ ਘੱਗਰੀਆਂ ਜਿਹੇ ਵਾਲੇ।
ਚੰਗਾ, ਚਾਹ ਲਿਆ।
ਪਰ ਹੁਣ ਕਰ ਨਹੀਂ ਨਾ ਕੁਝ ਸਕਦੇ।
ਓਏ ਉਹ ਤੇ ਛੱਡੋ, ਜਦੋਂ ਗੱਲ ਕਰਦੇ ਨੇ ਏਦਾਂ ਏਦਾਂ ਅੱਖਾਂ ਘੁਮਾਉਂਦੀ ਪਈ ਹੈਗੀ ਤੇ ਰੰਗ ਬਦਲਦੀ ਹੈਗੀ।
ਅੰਟਿਆ ਪਿਆ।
ਸਟਾਰਟ।
ਓਏ ਉਹ ਤੇ ਛੱਡੋ, ਜਦੋਂ ਗੱਲ ਕਰਦੀ ਸੀ ਸਰਦਾਰ ਨਾਲ ਏਦਾਂ ਏਦਾਂ ਅੱਖਾਂ ਘੁਮਾਉਂਦੀ ਪਈ ਸੀਗੀ ਗੀ। ਦੁਬਾਰਾ।
ਹਾਂ।
ਸਟਾਰਟ।
ਚੱਲ ਇਹਨਾਂ ਦੀ ਗੱਲਾਂ ਤੇ ਛੱਡ। ਨਿੰਮੋ, ਤੂੰ ਦੱਸ ਮੈਨੂੰ, ਤੂੰ ਤੇ ਖੁਸ਼ ਹੈ ਨਾ? ਤੇਰਾ ਤਾਂ ਦਿਲ ਲੱਗਿਆ ਹੈ ਨਾ ਇੱਥੇ?
ਭੈਣਾ, ਤੂੰ ਦੇਖ ਹੀ ਲੈਤਾ, ਮੇਰੀ ਸੱਸ ਤਾਂ ਕੁੱਤੇ ਦੀ ਪੂਛ ਹੈ, ਪਰ ਸਰਦਾਰ ਜੀ ਨਾ ਬੜੇ ਹੀ ਚੰਗੇ ਨੇ, ਮੈਨੂੰ ਬਹੁਤ ਖੁਸ਼ ਰੱਖਦੇ ਆ।
ਸ਼ੁਕਰ ਹੈ ਭਗਵਾਨ ਦਾ, ਸਰਦਾਰ ਜੀ ਚੰਗੇ ਨੇ। ਬਸ ਨਿੰਮੋ, ਇਹੀ ਗੱਲ ਦੇਖ ਤੇ ਮੈਂ ਖੁਸ਼ ਹਾਂ। ਫੰਬਲਾ ਕੇ ਮੜਕ।
ਆ ਜਾ, ਆ ਜਾ ਸਰਦਾਰਾ, ਲਿਆ ਚਾਹ।
ਲੈ ਚਾਹ ਪੀਓ।
ਸਰਦਾਰ ਜੀ, ਇੱਕ ਗੱਲ ਪੁੱਛਣੀ ਸੀ, ਆਪਣੇ ਮੱਝਾਂ ਮੁੱਝਾਂ ਹੈਗੀਆਂ?
ਉਹ ਮੱਝਾਂ ਬਥੇਰੀਆਂ ਆਪਣੇ, ਚਾਰ ਪੰਜ ਮੱਝਾਂ ਨੇ।
ਤੇ ਫਿਰ ਚਾਹ ਥੋੜੀ ਜਿਹੀ ਖੁੱਲ੍ਹ।
ਵੇ ਪੁੱਤ, ਤੇਰੇ ਨਾਲ ਮੈਂ ਗੱਲ ਕਰਨੀ ਸੀ।
ਹਾਂ ਮਾਂ, ਦੱਸ।
ਆਹ ਕੁੜੀ ਜੀ ਦਾ ਇੰਤਜ਼ਾਮ ਕਰ ਦੇ, ਜੇ ਤੁਹਾਡਾ ਇਹਦੇ ਨਾਲ ਮੋਹ ਪੈ ਗਿਆ ਫਿਰ ਛੱਡਣੀ ਔਖੀ ਹੋ ਜੂਗੀ।
ਚੁੱਪ ਤਾਂ ਹੁਣ ਮਾਂ ਕਰਨਾ ਹੀ ਪਊਗਾ, ਹੁਣ ਤੈਨੂੰ ਵੀ ਪਤਾ ਹੈ, ਨਾ ਇਹਨੂੰ ਆਪਾਂ ਬਾਹਰ ਕੱਢ ਸਕਦੇ।
ਤੂੰ ਨਾ ਪੁੱਤ ਇਹਦੇ ਵਾਲਾ ਕੰਮ ਕਰੀਂ, ਤੈਨੂੰ ਤਾਂ ਮੈਂ ਆਪਦੇ ਪਸੰਦ ਦੀ ਕੁੜੀ ਲਿਆ ਕੇ ਦੇਵਾਂਗੀ। ਦੱਸ ਪਾਈ ਸੀ ਤੇਰੀ ਮਾਸੀ ਨੇ।
ਅੱਛਾ।
ਕਹਿੰਦੀ ਬਹੁਤ ਹੀ ਵਧੀਆ ਨੇ, ਬਾਹਲੀ ਸੋਹਣੀ ਕੁੜੀ ਹੈ, ਨਾਲੇ ਟਰੱਕ ਭਰ ਕੇ ਸਮਾਨ ਦਾ ਦੇਣਗੇ।
ਅੱਛਾ।
ਹਾਂ।
ਨਾ ਨਾ ਮਾਂ, ਮੈਂ ਨਹੀਂ ਇਹੋ ਜਿਹਾ ਕੰਮ ਕਰਦਾ, ਨਾਲੇ ਮੈਂ ਤੇਥੋਂ ਥੋੜੀ ਬਾਹਰ ਆਂਗਾ, ਜਿਵੇਂ ਤੂੰ ਕਰੇਂਗੀ ਉਵੇਂ ਕਰੂੰ ਮੈਂ ਤਾਂ।
ਹਾਂ ਪੁੱਤ।
ਹੋਰ ਆ ਜਾ ਫਿਰ, ਬਹਿ ਜਾ, ਬਾਹਲਾ ਵੀ ਨਾ ਗਰਮ ਹੋਇਆ ਕਰ ਤੂੰ।
ਹਾਏ ਰੱਬਾ, ਇਹ 'ਚ ਮੇਰਾ ਕੀ ਕਸੂਰ ਆ? ਨਾਲੇ ਸਾਰਾ ਕੰਮ ਕਰਦੀ ਆ, ਫਿਰ ਵੀ ਆਹ ਕੁਛ ਸੁਣਨਾ ਪੈਂਦਾ। ਉਹ ਛੋਟੀ ਜਿਹੀ ਬੱਚੀ ਆ, ਨਾਲੇ ਉਹਨੂੰ ਸਾਂਭਦੀ ਆ, ਨਾਲੇ ਆਹ ਕੁਛ ਸੁਣਨਾ ਪੈਂਦਾ। ਸੌਰੀ ਯਾਰ, ਇੱਕ ਮਿੰਟ। ਉਹ ਛੋਟੀ ਜਿਹੀ ਬੱਚੀ ਦਾ ਕੀ ਕਸੂਰ ਆ? ਨਾ ਤਾਂ ਉਹਨੂੰ ਸਾਂਭਦੀ ਆ। ਸੌਰੀ ਯਾਰ, ਫੰਬਲ ਆ ਗਿਆ।
ਨਾਲੇ ਉਹ ਛੋਟੀ ਜਿਹੀ ਬੱਚੀ ਹੈ।
ਛੋਟੀ ਜਿਹੀ ਬੱਚੀ ਆ ਵੀ।
ਨਾਲੇ ਉਹ ਛੋਟੀ ਜਿਹੀ ਬੱਚੀ ਹੈ, ਮੈਂ ਹੁਣ ਉਹਨੂੰ ਚੱਕਾਂ ਕਿ ਕੰਮ ਕਰਾਂ?
ਉਹਨੂੰ ਚੱਕਾਂ ਕਿ ਕੰਮ ਕਰਾਂ?
ਇਹ ਬੁੜੀ ਪਤਾ ਨਹੀਂ।
ਨਿੰਮੋ ਦੇ ਜੀਜੂ, ਮੈਨੂੰ ਇਹ ਦੱਸੋ, ਆਪਾਂ ਨਿੰਮੋ ਵਾਸਤੇ ਲੈ ਕੇ ਕੀ ਜਾਈਏ?
ਲੈ ਕੇ ਕੀ ਜਾਣਾ ਏ? ਹੁਣ ਤੈਨੂੰ ਵੀ ਪਤਾ ਹੈ, ਜਦੋਂ ਦੇ ਆਪਾਂ ਇੱਥੇ ਆਏ ਆਂ, ਇੱਕ ਤਾਂ ਕੰਮ ਮੰਦਾ ਪਈ ਜਾਂਦਾ ਏ ਆਪਣਾ, ਤੇ ਉੱਤੋਂ ਬਾਜ਼ਾਰ ਵੀ ਕਿੰਨੀ ਦੂਰ ਹੈ, ਤੇ ਹੁਣ ਹੈ ਵੀ ਨਹੀਂ ਆਪਣੇ ਕੋਲ ਕੁਛ ਲੈਣ ਨੂੰ।
ਚੱਲ ਕੋਈ ਗੱਲ ਨਹੀਂ ਨਿੰਮੋ ਦੇ ਜੀਜੂ, ਆਪਾਂ ਮਿਲਣ ਚਲੇ ਜਾਂਦੇ ਹਾਂ। ਉਹ ਤਾਂ ਇੰਨੇ ਵੱਡੇ ਸਰਦਾਰਾਂ ਦੇ ਘਰੇ ਵਿਆਹੀ ਏ, ਕਾਹਦਾ ਘਾਟਾ ਹੈ ਉਹਨਾਂ ਦੇ ਘਰੇ? ਸਭ ਕੁਝ ਏ, ਮਿਲ ਆਵਾਂਗੇ, ਛੋਟੀ ਜਿਹੀ ਗੁੜੀਆ ਨੂੰ ਪਿਆਰ ਦੇ ਆਵਾਂਗੇ।
ਗੱਲ ਤਾਂ ਤੇਰੀ ਸਹੀ ਹੈ, ਪਰ ਚੰਨੋ, ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਵੀ ਸਰਦਾਰ ਨੇ ਆਪਾਂ ਨੂੰ ਦੱਸਿਆ ਕਿਉਂ ਨਹੀਂ ਗਾ?
ਕਿਵੇਂ?
ਮੈਂ ਕਿਹਾ ਜਵਾਕਾਂ ਦੀ ਵੀਡੀਓ ਪਾਵਾਂ। ਕੀ ਕਹਿੰਦਾ? ਕੀ ਹੋ ਗਿਆ?
ਇਹਦਾ ਰਾਇ ਕਰਕੇ।
ਕਰਮਾ ਕਿੱਧਰ ਗਿਆ?
ਦੇਖ ਲੈ ਨਿੰਮੋ ਦੇ ਜੀਜੂ, ਨਿੰਮੋ ਤੇ ਬੜੀ ਕਰਮਾਂ ਵਾਲੀ ਏ। ਕਿੰਨਾ ਵੱਡਾ ਘਰ ਏ ਸਰਦਾਰਾਂ ਦਾ, ਮੌਜ ਕਰਦੀ ਏ ਮੌਜ।
ਚਲੋ ਉਹ ਤਾਂ ਗੱਲ ਤੇਰੀ ਸਹੀ ਹੈ, ਪਰ ਮੈਨੂੰ ਨਿੰਮੋ ਖੁਸ਼ ਨਹੀਂ ਲੱਗ ਰਹੀ। ਜਿਸ ਹਿਸਾਬ ਨਾਲ ਉਹਨਾਂ ਦੀ ਬੁੱਢੀ ਹੈ ਨਾ ਜੋ, ਉਹ ਮੈਨੂੰ ਲੱਗਦਾ ਤੰਗ ਪਰੇਸ਼ਾਨ ਕਰਦੀ ਹੈ ਨਿੰਮੋ ਨੂੰ।
ਉਹ ਨਿੰਮੋ ਦੇ